ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਇਸ YouTube channel KBSM Sandeep ਤੇ। ਉਮੀਦ ਕਰਦੇ ਹਾਂ ਸਾਡਾ ਚੈਨਲ ਆਲਰੇਡੀ ਸਬਸਕ੍ਰਾਈਬ ਕੀਤਾ ਹੋਇਆ ਹੋਵੇਗਾ। ਅਗਰ ਨਹੀਂ ਕੀਤਾ ਤਾਂ ਇਸਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਇਸ ਚੈਨਲ ਤੇ ਅਸੀਂ ਬਹੁਤ ਵਧੀਆ ਵਧੀਆ ਕੰਟੈਂਟ, ਐਕਸਕਲੂਸਿਵ ਵੀਡੀਓਜ਼, ਤੁਹਾਡੇ ਕੰਮ ਦੀਆਂ, ਪੜ੍ਹਾਈ ਦੀਆਂ, ਵਜ਼ੀਫਿਆਂ ਸੰਬੰਧੀ ਬਹੁਤ ਸਾਰੀ ਵੀਡੀਓਜ਼, ਰੀਜ਼ਨਿੰਗ ਦੇ ਕਲਾਸਿਸ, ਬਹੁਤ ਕੁਝ ਇਸ ਚੈਨਲ ਤੇ ਅਸੀਂ ਲੈ ਕੇ ਆਉਂਦੇ ਹਾਂ। ਸੋ ਅੱਜ ਅਸੀਂ ਜਿਹੜੀ ਗੱਲ ਕਰਨ ਲਈ ਆਏ ਹਾਂ, ਉਹ ਹੈ ਖਾਨ ਅਕੈਡਮੀ। ਤੁਸੀਂ ਖਾਨ ਅਕੈਡਮੀ ਬਾਰੇ ਸੁਣ ਰਹੇ ਹੋਵੋਗੇ, ਕਾਫੀ ਚਰਚਾ ਚੱਲ ਰਹੀ ਖਾਨ ਅਕੈਡਮੀ ਦੀ। ਤੁਹਾਡੇ ਅਧਿਆਪਕ ਸਾਹਿਬਾਨਾਂ ਨੇ ਤੁਹਾਨੂੰ ਦੱਸਿਆ ਹੋਣਾ ਕਿ ਖਾਨ ਅਕੈਡਮੀ ਤੇ ਕੰਮ ਕਰਨਾ ਹੈਗਾ, ਖਾਨ ਅਕੈਡਮੀ ਤੇ ਵਰਕ ਆਏਗਾ, ਤੁਸੀਂ ਵਰਕ ਕਰਨਾ ਹੈਗਾ। ਸੋ ਇਹ ਖਾਨ ਅਕੈਡਮੀ ਤੇ ਕੰਮ ਕਿਵੇਂ ਕਰਨਾ ਹੈ? ਤੁਸੀਂ ਇੱਕ ਵਿਦਿਆਰਥੀ ਹੋ, ਤੁਸੀਂ ਨਵੇਂ ਨਵੇਂ ਵਿਦਿਆਰਥੀ ਹੋ, ਤੁਹਾਨੂੰ ਨਹੀਂ ਪਤਾ, ਤੁਸੀਂ ਪਹਿਲਾਂ ਕਦੇ ਖਾਨ ਅਕੈਡਮੀ ਤੇ ਅਗਰ ਕੰਮ ਨਹੀਂ ਕੀਤਾ ਤਾਂ ਤੁਸੀਂ ਅੱਜ ਕਿਵੇਂ ਕੰਮ ਕਰਨਾ ਹੈ, ਇਸ ਤੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਅਸੀਂ Google Chrome ਖੋਲ੍ਹਣਾ ਹੈ। ਤੁਹਾਡੇ ਸਾਹਮਣੇ ਜਿਹੜੀ ਇਹ ਬਰਾਊਜ਼ਰ ਓਪਨ ਹੈ, Google Chrome ਹੈ। ਤੁਹਾਡੇ ਮੋਬਾਈਲ 'ਚ Google Chrome ਹੋਵੇਗਾ, ਨਹੀਂ ਹੈ ਤਾਂ Google ਤੇ ਕਰ ਲਓ, ਕੋਈ ਦਿੱਕਤ ਨਹੀਂ। Google ਤੇ ਕਰ ਲਓ ਚਾਹੇ Google Chrome ਤੇ ਕਰ ਲਓ, ਨੋ ਇਸ਼ੂ। ਠੀਕ ਹੈ, ਤੁਸੀਂ ਕਰ ਲਿਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਇੱਥੇ ਜਾਣਾ ਹੈਗਾ। ਇੱਥੇ ਜਾ ਕੇ ਤੁਸੀਂ ਦੇਖਣਾ ਹੈ, ਡੈਸਕਟਾਪ ਸਾਈਟ ਨਾਮ ਦਾ ਆਪਸ਼ਨ ਹੁੰਦਾ, ਜੋ ਹਜੇ ਨਹੀਂ ਹੈਗਾ। ਕਦੋਂ ਆਏਗਾ, ਆਪਾਂ ਦੇਖਦੇ ਹਾਂ। ਮੈਂ ਇਸ ਨੂੰ ਛੋਟੀ ਕਰਦਾ ਵੀਡੀਓ ਨੂੰ। ਲਓ ਜੀ, pa.khanacademy, ਦੇਖੋ ਆਪਣੇ ਆਪ ਹੀ ਉੱਪਰ ਆ ਗਿਆ, ਤੁਹਾਡੇ ਸਾਹਮਣੇ ਆਪਦੇ ਆਪ ਹੀ ਆ ਗਿਆ pa.khanacademy। ਤੁਸੀਂ ਇਸ ਤੇ ਕਰ ਦਿਓ ਕਲਿੱਕ। ਕਲਿੱਕ ਕਰਨ ਤੋਂ ਬਾਅਦ ਮੈਂ ਤੁਹਾਨੂੰ ਡੈਸਕਟਾਪ ਸਾਈਟ ਜੋ ਕਹਿ ਰਿਹਾ ਸੀਗਾ, ਤਿੰਨ ਬਿੰਦੂ ਤੇ ਕਲਿੱਕ ਕਰੋਗੇ ਇਸ ਸਾਈਡ ਤੇ, ਤਾਂ ਦੇਖੋ ਡੈਸਕਟਾਪ ਸਾਈਟ ਨਾਮ ਦਾ ਆਪਸ਼ਨ ਇੱਥੇ ਆ ਰਿਹਾ, ਡੈਸਕਟਾਪ ਸਾਈਟ। ਇੱਥੇ ਟਿਕ ਕਰ ਦੇਣਾ ਤੁਸੀਂ। ਇੱਥੇ ਕੀ ਕਰਨਾ ਹੈਗਾ? ਟਿਕ ਕਰ ਦੇਣਾ ਹੈਗਾ। ਇਸ ਨਾਲ ਕੀ ਹੈ, ਕੰਪਿਊਟਰ ਟਾਈਪ ਵਿੰਡੋ ਜਿਹੜੀ ਤੁਹਾਡੀ ਓਪਨ ਹੋਣ ਲੱਗ ਜਾਏਗੀ। ਠੀਕ ਹੋ ਗਿਆ, ਡੈਸਕਟਾਪ ਸਾਈਟ ਬਣ ਚੁੱਕਿਆ। ਸਭ ਤੋਂ ਉੱਪਰ ਇਸ ਵਿੱਚ ਲੌਗਇਨ ਹੋ ਰਿਹਾ ਹੈ ਲਿਖਿਆ ਹੋਇਆ ਨਾ, ਇੱਥੇ ਕਰ ਦਿਓ ਕਲਿੱਕ। ਤੁਸੀਂ ਕਲਿੱਕ ਕਰ ਲਿਆ, ਤੁਹਾਡੇ ਸਾਹਮਣੇ ਆ ਗਿਆ ਖਾਨ ਅਕੈਡਮੀ ਵਿੱਚ ਸ਼ਾਮਲ ਹੋ ਕੇ ਸਾਡੇ ਨਾਲ ਸਿੱਖੋ। ਤੁਹਾਡੇ ਤੋਂ ਪੁੱਛਿਆ ਜਾ ਰਿਹਾ, ਦੇਖੋ, ਈਮੇਲ ਜਾਂ ਯੂਜ਼ਰ ਨੇਮ ਤੇ ਪਾਸਵਰਡ, ਦੋ ਚੀਜ਼ਾਂ ਪੁੱਛੀਆਂ ਜਾਣਗੀਆਂ। ਈਮੇਲ ਜਾਂ ਯੂਜ਼ਰ ਨੇਮ ਤੁਹਾਡੇ ਟੀਚਰ ਨੇ ਤੁਹਾਨੂੰ ਦੱਸਿਆ ਹੋਏਗਾ, ਪਾਸਵਰਡ ਵੀ ਤੁਹਾਨੂੰ ਦੱਸਿਆ ਹੋਏਗਾ। ਮੈਂ ਉਦਾਹਰਨ ਦੇ ਤੌਰ ਤੇ ਮੇਰੀ ਕਲਾਸ ਦੇ ਇੱਕ ਬੱਚੇ ਦਾ ਜਿਹੜਾ ਹੈਗਾ ਆਈਡੀ ਇਹਦੇ ਵਿੱਚ ਖੋਲ ਕੇ ਦਿਖਾਉਣਾ ਤੁਹਾਨੂੰ। ਤੁਸੀਂ ਦੇਖਿਓ ਗੌਰ ਨਾਲ ਕਿ ਕਿਸ ਤਰੀਕੇ ਨਾਲ ਉਹ ਆਈਡੀ ਕੰਮ ਕਰਦੀ ਹੈ। ਇਹ ਟੈਂਪਰੇਰੀ ਤੌਰ ਤੇ ਵੈਸੇ ਕਿਸੇ ਦੀ ਆਈਡੀ ਬਣਾਈ ਹੈ। ਲਓ ਜੀ, ਹਾਂਜੀ, ਹੋ ਗਿਆ ਸਾਡਾ ਲੌਗਇਨ ਦਾ ਕੰਮ ਪੂਰਾ ਹੋ ਗਿਆ। ਸਭ ਤੋਂ ਪਹਿਲਾਂ ਤੁਸੀਂ ਨੇ ਯੂਜ਼ਰ ਨੇਮ ਭਰਨਾ ਹੈ, ਫਿਰ ਤੁਸੀਂ ਨੇ ਪਾਸਵਰਡ ਭਰਨਾ ਹੈ, ਲੌਗਇਨ ਤੇ ਕਲਿੱਕ ਕਰਨਾ ਹੈ, ਲੌਗਇਨ ਹੋ ਜਾਏਗਾ। ਕੁਝ ਇਸ ਤਰੀਕੇ ਦਾ ਤੁਹਾਡੇ ਸਾਹਮਣੇ ਇੰਟਰਫੇਸ ਆਏਗਾ। ਉਸ ਤੋਂ ਬਾਅਦ ਤੁਸੀਂ ਦੇਖੋ ਕਿ ਸਭ ਤੋਂ ਪਹਿਲਾਂ ਇੱਕ ਆਹ ਵਾਲੀ ਵਿੰਡੋ ਖੁੱਲੇਗੀ।
khan academy ਵਿੱਚ ਜੀ ਆਇਆਂ ਨੂੰ। ਅਸੀਂ ਇਸ ਗੱਲ ਨੂੰ ਲੈ ਕੇ ਬਹੁਤ ਉਤਸ਼ਾਹਿਤ ਹਾਂ ਕਿ ਤੁਸੀਂ ਸਾਡੇ ਨਾਲ ਪੜ੍ਹਾਈ ਕਰੋਗੇ। ਤੁਹਾਨੂੰ ਵੱਧ ਤੋਂ ਵੱਧ ਸਿੱਖਣ ਦੇ ਉਦੇਸ਼ ਨਾਲ ਅਸੀਂ ਤੁਹਾਡੀ ਪ੍ਰਗਤੀ ਨੂੰ ਟਰੈਕ ਕਰਾਂਗੇ, ਤੁਹਾਨੂੰ ਇਸ ਬਾਰੇ ਗਾਈਡ ਕਰਾਂਗੇ ਕਿ ਤੁਹਾਨੂੰ ਅੱਗੇ ਕੀ ਸਿੱਖਣਾ ਚਾਹੀਦਾ ਹੈ। ਸੋ ਬਹੁਤ ਵਧੀਆ। ਤੁਸੀਂ ਕੀ ਕਰਨਾ ਹੈ, ਇੱਥੇ ਬਾਕਸ 'ਚ ਕਰਨਾ ਕਲਿੱਕ, ਜੋ ਕਿ ਲਿਖਿਆ ਹੈ ਮੈਂ ਸੇਵਾ ਦੇ ਨਿਯਮਾਂ ਤੇ ਪਰਦੇਦਾਰ ਨੀਤੀ ਨਾਲ ਸਹਿਮਤ ਹਾਂ, ਕਿ ਹੁੰਦਾ ਨਹੀਂ ਐਕਸੈਪਟ ਆਰ ਪ੍ਰਾਈਵੇਸੀ ਪਾਲਿਸੀ, ਉਹ ਹੈ। ਫਿਰ ਤੁਸੀਂ ਕਰ ਦਿਓ ਸਿੱਖਣਾ ਸ਼ੁਰੂ ਤੇ ਕਰੋ ਕਲਿੱਕ, ਸਿੱਖਣਾ ਸ਼ੁਰੂ ਕਰੋ। ਲਓ ਜੀ, ਤੁਸੀਂ ਲੌਗਇਨ ਕਰ ਚੁੱਕੇ ਹੋ ਪ੍ਰੋਪਰਲੀ। ਤੁਹਾਡਾ ਨਾਮ ਇੱਥੇ ਸ਼ੋਅ ਹੋ ਰਿਹਾ ਹੋਏਗਾ ਸਿਰੇ ਤੇ, ਇਸ ਵਾਲੇ ਕਾਰਨਰ ਦੇ ਵਿੱਚ, ਠੀਕ ਹੈ। ਤੁਹਾਨੂੰ ਤੁਹਾਡੇ ਟੀਚਰ ਨੇ ਜੋ ਕੰਮ ਦਿੱਤਾ ਹੋਏਗਾ ਉਹ ਕਿੱਥੇ ਦਿਖਾਈ ਦੇ ਰਿਹਾ ਹੈ? ਉਹ ਦਿਖਾਈ ਦੇ ਰਿਹਾ ਹੈਗਾ ਇਸ ਸਾਈਡ ਤੇ ਆ ਰਿਹਾ ਅਸਾਈਨਮੈਂਟਾਂ, ਆ ਲਿਖਿਆ ਰਿਹਾ ਅਸਾਈਨਮੈਂਟਾਂ। ਤੁਸੀਂ ਕੀ ਕਰਨਾ ਹੈ, ਅਸਾਈਨਮੈਂਟਾਂ ਤੇ ਕਲਿੱਕ ਕਰਨਾ ਹੈ। ਜਦੋਂ ਤੁਸੀਂ ਅਸਾਈਨਮੈਂਟ ਤੇ ਕਲਿੱਕ ਕਰੋਗੇ, ਜੋ ਤੁਹਾਡੇ ਟੀਚਰ ਨੇ ਤੁਹਾਨੂੰ ਕੰਮ ਅਸਾਈਨ ਕੀਤਾ ਹੋਏਗਾ ਉਹ ਇਸ ਤਰੀਕੇ ਨਾਲ ਤੁਹਾਡੇ ਸਾਹਮਣੇ ਆਉਣਾ ਸ਼ੁਰੂ ਹੋ ਜਾਏਗਾ। ਜਦੋਂ ਤੁਹਾਡੇ ਸਾਹਮਣੇ ਕੰਮ ਆ ਗਿਆ, ਸ਼ੁਰੂ ਕਰੋ ਤੇ ਕਲਿੱਕ ਕਰ ਲਓ। ਇੱਕ ਇੱਕ ਕਰਕੇ ਜਿਹੜੀਆਂ ਕੋਈ ਵੀਡੀਓ ਹੋਊਗੀ, ਕੋਈ ਸਵਾਲ ਕੱਢ ਕੇ ਦਿਖਾਇਆ ਹੋਊਗਾ, ਕੋਈ ਕੁਐਸਚਨ ਪੁੱਟ ਕੀਤਾ ਹੋਊਗਾ, ਸਵਾਲ ਪੁੱਛੇ ਵੀ ਹੋਣਗੇ। ਸੋ ਇਸ ਤਰ੍ਹਾਂ ਕੁਛ ਇਹ ਕੰਮ ਨੇਗੇ। ਤੁਹਾਨੂੰ ਸਮਾਂ ਦਿੱਤਾ ਹੋਏਗਾ ਕਿ ਇੰਨੇ ਸਮੇਂ ਤੱਕ ਪੂਰਾ ਕਰਨਾ ਹੈ, ਤੁਸੀਂ ਉਸ ਸਮੇਂ ਦੇ ਵਿੱਚ ਵਿੱਚ ਕੰਮ ਨੂੰ ਪੂਰਾ ਕਰ ਲੈਣਾ ਹੈਗਾ। ਉਮੀਦ ਕਰਦਾ ਕਿ ਤੁਹਾਨੂੰ ਸਾਰੀ ਗੱਲਾਂ ਬਾਤਾਂ ਸਮਝ ਆ ਗਈਆਂ ਹੋਣਗੀਆਂ। ਇੱਕ ਦੋ ਚੀਜ਼ਾਂ ਹੋਰ ਦਿਖਾਣਾ ਤੁਹਾਨੂੰ ਮੈਂ। ਅਧਿਆਪਕ ਤੇ ਕਲਿੱਕ ਕਰੋਗੇ ਤਾਂ ਜੋ ਤੁਹਾਡਾ ਅਧਿਆਪਕ ਹੈ ਉਹਦਾ ਨਾਮ ਆਏਗਾ। ਜਿਵੇਂ ਦੇਖੋ, ਇਸ ਬੱਚੇ ਦੀ ਕਲਾਸ 'ਚ ਮੇਰਾ ਨਾਮ ਜਿਹੜਾ ਹੈਗਾ ਉਹ ਆ ਰਿਹਾ ਹੈਗਾ। ਪ੍ਰੋਫਾਈਲ ਤੇ ਕਲਿੱਕ ਕਰੋਗੇ ਤਾਂ ਤੁਹਾਡਾ ਪ੍ਰੋਫਾਈਲ ਸ਼ੋ ਹੋਏਗਾ, ਠੀਕ ਹੈ। ਸ਼ਾਮਲ ਹੋਣ ਦੀ ਤਰੀਕ ਵੀ ਕਿੰਨੀ ਤਰੀਕ ਨੂੰ ਤੁਹਾਨੂੰ ਸ਼ਾਮਲ ਕੀਤਾ ਗਿਆ ਹੈਗਾ, ਤੁਹਾਡੀ ਕੀ ਪ੍ਰੋਗਰਾਮਿੰਗ ਹੈਗੀ ਹੈ। ਦੇਖੋ ਬੈਜਾਂ ਦੀ ਗਿਣਤੀ, ਇੱਥੇ ਬੈਜ ਵੀ ਮਿਲਦੇ ਨੇ, ਕਿਸੇ ਨੂੰ ਕੋਈ ਬੈਜ ਮਿਲਦਾ, ਕਿਸੇ ਨੂੰ ਕੋਈ ਬੈਜ ਮਿਲਦਾ, ਠੀਕ ਹੈ। ਪ੍ਰਗਤੀ, ਪ੍ਰਗਤੀ ਮਤਲਬ ਤੁਸੀਂ ਕੀ ਕੰਮ ਕੀਤਾ ਹੁਣ ਤੱਕ। ਹਾਲੇ ਤੱਕ ਕੋਈ ਪ੍ਰਗਤੀ ਨਹੀਂ, ਕਿਉਂਕਿ ਨਜ਼ਮਾਂ ਦੇ ਨਾਮ ਤੋਂ ਕੋਈ ਕੰਮ ਅਜੇ ਨਹੀਂ ਹੋਇਆ, ਇਸ ਕਰਕੇ ਕੋਈ ਪ੍ਰਗਤੀ ਨਹੀਂ ਹੈਗੀ। ਸੋ ਇਹ ਕੁਝ ਗੱਲਾਂ ਬਾਤਾਂ ਨੇਗੀਆਂ ਜੋ khan academy ਵਰਤ ਰਹੇ ਵਿਦਿਆਰਥੀਆਂ ਲਈ ਧਿਆਨ ਦੇਣ ਯੋਗ ਨੇਗੀਆਂ। ਸਮਝ ਆ ਗਿਆ ਹੋਊਗਾ, ਉਮੀਦ ਕਰਦਾ ਕਿ ਤੁਹਾਨੂੰ ਵਧੀਆ ਲੱਗਿਆ ਹੋਊਗਾ। ਅਗਰ ਕੋਈ ਡਾਊਟ ਰਹਿ ਗਿਆ ਤਾਂ ਕਮੈਂਟ ਕਰਕੇ ਦੱਸ ਸਕਦੇ ਹੋ। Thank you, have a nice day.